ਫਾਰਮ ਦੀ ਸ਼ੁਰੂਆਤ ਕਰਨੀ ਸੀ, ਜਿਹੜਾ ਵੋਟ ਚੋਰ ਗੱਦੀ ਛੋੜ ਇੱਕ ਨਾਅਰਾ ਦਿੱਤਾ ਹੈ ਰਾਹੁਲ ਗਾਂਧੀ ਨੇ। ਅੱਜ ਦੇਸ਼ ਦੇ ਅੰਦਰ ਵੋਟ ਚੋਰੀ ਕਰਕੇ ਦੇਸ਼ ਦੇ ਅੰਦਰ ਸਰਕਾਰਾਂ ਬਣਾਈਆਂ ਜਾ ਰਹੀਆਂ। ਬੀਜੇਪੀ ਵਾਲੇ ਕੀ ਕਰ ਰਹੇ ਆ? ਜਿੱਥੇ ਜਿੱਥੇ ਕਾਂਗਰਸੀਆਂ ਦੀਆਂ ਵੋਟਾਂ ਜਾਣੀ ਕਿ ਆ ਪਤਾ ਲੱਗ ਜਾਂਦਾ ਪਿੰਡ ਦੇ ਵਿੱਚ ਆਹ 200 ਵੋਟ ਕਾਂਗਰਸ ਦੀ ਹੈ, ਇੱਕ ਬੂਥ ਤੇ 50 ਵੋਟਾਂ ਉੱਥੇ ਅੜਾ ਦਿੰਦੇ ਹੈ। ਸ਼ਿਕਾਇਤ ਕਰਤਾ ਕੋਈ ਨਹੀਂ ਹੈ, ਸ਼ਿਕਾਇਤ ਕਰਤਾ ਆਪ ਹੀ ਕਿਸੇ ਦਾ ਉੱਥੋਂ ਨਾਂ ਲਿਖ ਲੈਂਦੇ ਹੈ ਤੇ ਫੇਰ 50 ਵੋਟਾਂ ਅੜਾ ਦਿੰਦੇ ਹੈ। ਮੱਧ ਪ੍ਰਦੇਸ਼ 'ਚ ਇਸ ਤਰ੍ਹਾਂ 70 ਲੱਖ ਵੋਟਰ ਅੜਾਤਾ। ਪਿੱਛੇ ਜਿਹੇ ਰਾਹੁਲ ਗਾਂਧੀ ਨੇ ਉਹ ਸਾਰੀਆਂ ਚੋਰੀਆਂ ਫੜ ਕੇ ਪ੍ਰੈਸ ਕਾਨਫਰੰਸ ਕੀਤੀ ਹੈ। ਇੱਕ ਘਰੇ 80 ਵੋਟਾਂ ਬਣਾਤੀਆਂ। 18 ਸਾਲਾਂ ਦੀ ਵੋਟ ਬਣਨ ਵਾਲਾ ਜਿਹੜਾ ਨਵਾਂ ਫਾਰਮ ਹੈ 16 ਨੰਬਰ, ਉਹਦੇ ਤੇ 123 ਸਾਲਾਂ ਦੇ ਲੋਕਾਂ ਦੀਆਂ ਵੋਟਾਂ ਬਣਾਤੀਆਂ। ਜਿਨ੍ਹਾਂ ਦੀਆਂ ਵੋਟਾਂ ਕੱਟਤੀਆਂ, ਜਿਹੜੇ ਮਰੇ ਸੀ, ਉਹਨਾਂ ਨੂੰ ਰਾਹੁਲ ਗਾਂਧੀ ਨੇ ਆਪਦੇ ਘਰੇ ਸੱਦ ਲਿਆ, 100-200 ਬੰਦੇ ਨੂੰ, ਜਿਹੜੇ ਕਾਗਜ਼ਾਂ 'ਚ ਤਾਂ ਮਰੇ ਬਣਾਏ ਵੇ ਐ, ਪਰ ਉਹ ਹੈ ਜਿਉਂਦੇ। ਰਾਹੁਲ ਗਾਂਧੀ ਨੇ ਉਹਨਾਂ ਦੀ ਵੀਡੀਓ ਪਾਤੀ। ਜਿਹੜੇ ਸ਼ਿਕਾਇਤ ਕਰਤਾ ਬਿਠਾਏ ਉਹਨਾਂ ਨੇ ਵੀ ਆਹ ਸ਼ਿਕਾਇਤ ਕਰਤਾ, ਰਾਹੁਲ ਗਾਂਧੀ ਨੇ ਉਹ ਨਾਂ ਭਾਲ ਲਿਆ ਵੀ ਆਹ ਸ਼ਿਕਾਇਤ ਕਰਤਾ, ਉਹਨਾਂ ਨੂੰ ਲਿਆਂਦਾ ਸਟੇਜ ਤੇ। ਉਹ ਕਹਿੰਦੇ ਅਸੀਂ ਸ਼ਿਕਾਇਤ ਨਹੀਂ ਕੀਤੀ, ਕਾਰਵਾਈ ਕਰੋ, ਜਿਹਨੇ ਕਿਹਦੇ ਕਹਿਣ ਤੇ ਤੁਸੀਂ ਵੋਟਾਂ ਕਟਾਈਆਂ, ਅਸੀਂ ਤਾਂ ਕੀਤੀ, 420 ਹੈ। ਹੁਣ ਸਾਡੀ ਮੰਗ ਹੈ ਇਹਨਾਂ ਤਮਾਮ ਮੁੱਦਿਆਂ ਨੂੰ ਲੈ ਕੇ ਕਿ ਜਿਹੜਾ ਨਿਰਵਾਚਨ ਸਦਨ ਹੈ, ਇਲੈਕਸ਼ਨ ਕਮਿਸ਼ਨ, ਇਹ ਕਾਰਵਾਈ ਕਰੇ, ਸਾਨੂੰ ਦੱਸੇ ਕਿਹੜੇ ਕੰਪਿਊਟਰ ਤੋਂ ਅਰਜ਼ੀ ਦਿੱਤੀ ਗਈ ਵੀ ਇਹਦੀ ਵੋਟ ਕੱਟ ਦੇ, ਕਿਹੜਾ OTP number ਸੀਗਾ ਟੈਲੀਫੋਨ ਦਾ, ਕਿਹਦਾ ਨੰਬਰ ਸੀ, ਜੇ ਉਹ ਸਾਨੂੰ ਦੱਸ ਦੇਣ, ਕਿਉਂਕਿ ਨੰਬਰ ਉਹਦਾ ਲੱਗਿਆ ਜਿਹਦਾ ਐਡਰੈਸ ਹੋਏਗਾ, ਤਾਂ ਸਾਰਾ ਰਾਜ ਖੁੱਲ੍ਹ ਜੇ ਕਿ ਕਿਵੇਂ ਮੋਦੀ ਨੇ ਦੇਸ਼ ਦੇ ਅੰਦਰ ਸਰਕਾਰਾਂ ਬਣਾਈਆਂ। ਹਰਿਆਣੇ ਦੀ ਸਰਕਾਰ 8 ਐਮਐਲਏ ਨਾਲ ਚਲੀ ਗਈ, ਨਹੀਂ ਤਾਂ ਕਾਂਗਰਸ ਦਾ ਰਾਜ ਹੁੰਦਾ। ਤੇ 8 ਐਮਐਲਏ ਦਾ ਵੋਟ ਦਾ ਫਰਕ ਕੀ ਸੀਗਾ? ਕੇਵਲ ਤੇ ਕੇਵਲ 25,000 ਵੋਟਾਂ ਦਾ ਫਰਕ ਸੀ 8 ਐਮਐਲਏ ਦਾ। ਜੇ 25,000 ਸਾਨੂੰ ਪੈ ਜਾਂਦੀਆਂ ਤਾਂ ਸਾਡਾ ਰਾਜ ਆ ਜਾਂਦਾ। ਜੇ ਅੱਜ ਦੇਸ਼ 'ਚ 25 ਐਮਪੀ ਅਸੀਂ ਜਿੱਤ ਜਾਂਦੇ ਵੱਧ, ਤਾਂ ਅੱਜ ਦੇਸ਼ 'ਚ ਮੋਦੀ ਦੀ ਸਰਕਾਰ ਨਹੀਂ ਹੋਣੀ ਸੀ, ਰਾਹੁਲ ਗਾਂਧੀ ਦੇਸ਼ ਦਾ ਪ੍ਰਧਾਨ ਮੰਤਰੀ ਹੋਣਾ ਸੀ। ਤੇ 25 ਐਮਪੀਆਂ ਦੇ ਪਿੱਛੇ ਵੋਟਾਂ ਕਿੰਨੀਆਂ ਦਾ ਫਰਕ ਹੈ? 30,000 ਵੋਟਾਂ ਦਾ। ਜਿੱਥੇ ਛੋਟਾ ਛੋਟਾ ਮਾਰਜਨ ਹੈ, ਉੱਥੇ ਜਿਵੇਂ ਰੋਪੜ ਚੋਂ ਕੱਲ੍ਹ ਨੂੰ 3000 ਵੋਟ ਕਟਾ ਦੇਣ ਤੇ 3000 ਵੋਟ 6000 ਨੂੰ ਫਰਕ ਪਾਉਂਦੀ ਹੈ।
ਰਾਣਾ ਸਾਹਿਬ ਦੀ ਲੋਕਪ੍ਰਿਯਤਾ ਕੀ ਕਰੂਗੀ? ਇਸ ਤਰ੍ਹਾਂ ਅਸੀਂ ਲੋਕਾਂ ਨੂੰ ਅਗਾਹ ਕਰ ਰਹੇ ਹਾਂ, ਆਪਦੀਆਂ ਵੋਟਰ ਲਿਸਟਾਂ ਚੈੱਕ ਕਰਿਆ ਕਰੋ। ਇਹ ਹੁਣ ਦਸਤਖਤ ਅਭਿਆਨ ਕਰਾ ਕੇ, 5 ਕਰੋੜ ਦਸਤਖਤ ਕਰਾ ਕੇ ਦੇਸ਼ ਚੋਂ ਰਾਹੁਲ ਗਾਂਧੀ ਨੇ ਇਲੈਕਸ਼ਨ ਕਮਿਸ਼ਨ ਨੂੰ ਜਮ੍ਹਾਂ ਕਰਾਉਣੇ ਹੈ। ਸੋ ਇਸ ਕਰਕੇ ਅੱਜ ਅਸੀਂ ਇੱਥੇ ਪਹਿਲਾ ਫਾਰਮ ਭਰ ਕੇ ਸ਼ੁਰੂਆਤ ਕੀਤੀ ਹੈ ਇਸ ਇਲਾਕੇ 'ਚ। ਹੌਲੀ ਹੌਲੀ ਸਾਡੇ ਸਾਰੇ ਲੋਕ ਬੂਥਾਂ ਤੇ, ਦੁਕਾਨਾਂ ਤੇ ਇਹ ਫਾਰਮਾਂ ਨੂੰ ਲੈ ਕੇ ਜਾਣਗੇ ਤੇ ਫੇਰ ਇਹ ਦਸਤਖਤ ਅਭਿਆਨ ਅਸੀਂ ਇਸ ਹਲਕੇ ਚੋਂ, ਅਨੰਦਪੁਰ ਸਾਹਿਬ ਚੋਂ ਘੱਟੋ ਘੱਟ 15,000 ਫਾਰਮ ਭਰ ਕੇ ਅਸੀਂ ਵੀ ਆਪਣਾ ਹਿੱਸਾ ਪਾਵਾਂਗੇ। ਪੂਰਾ ਪੰਜਾਬ 15 ਲੱਖ ਫਾਰਮ ਭਰੇਗਾ, 15-20 ਲੱਖ, ਤਾਂ ਜੋ ਰਾਹੁਲ ਗਾਂਧੀ 5 ਕਰੋੜ ਦਸਤਖਤਾਂ ਦੇ ਨਾਲ ਇਲੈਕਸ਼ਨ ਕਮਿਸ਼ਨ ਜਿਹੜਾ ਸੁੱਤਾ ਪਿਆ ਹੈ, ਨਰਿੰਦਰ ਮੋਦੀ ਦੇ ਇਸ਼ਾਰੇ ਤੇ ਕੰਮ ਕਰਦਾ ਹੈ, ਉਹਦੇ ਤੇ ਅਸੀਂ ਉਹਨੂੰ ਪਾਬੰਦ ਕਰ ਸਕੀਏ ਵੀ ਇਹ ਕੰਮ ਚੱਲੇਗਾ ਨਹੀਂ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਅੱਜ ਇੱਥੇ ਆਏ, ਬਹੁਤ ਮਿਹਰਬਾਨੀ। ਬਾਬਾ ਜੀ ਹੋਰਾਂ ਦਾ ਬਹੁਤ ਧੰਨਵਾਦ, ਸਾਡੇ ਸਰਪੰਚ ਸਾਹਿਬ ਹੋਰਾਂ ਦਾ, ਪ੍ਰਧਾਨ ਜੀ ਦਾ, ਤੇ ਖਾਸ ਕਰਕੇ ਤੁਹਾਡੇ ਇਲਾਕੇ ਦੇ ਲੀਡਰ, ਸਾਡੇ ਕਾਂਗਰਸ ਦੇ ਸੀਨੀਅਰ ਲੀਡਰ। ਬੇਸ਼ੱਕ ਅਸੀਂ ਪੰਜਾਬ ਦੇ ਪ੍ਰਧਾਨ ਆ, ਬੇਸ਼ੱਕ ਐਮਪੀ ਬਣ ਗਏ ਆ, ਐਮਐਲਏ ਮੰਤਰੀ ਰਹਿ ਗਏ ਆ, ਪਰ ਰਾਣਾ ਸਾਹਿਬ ਨੇ ਹਮੇਸ਼ਾ ਸਾਨੂੰ ਆਸ਼ੀਰਵਾਦ ਦਿੱਤਾ ਤੇ ਇੱਥੋਂ ਤੱਕ ਪਹੁੰਚਾਉਣ ਦੇ ਵਿੱਚ ਇਹਨਾਂ ਦਾ ਯੋਗਦਾਨ ਹੈ।
ਰਾਣਾ ਕੇਪੀ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ!
ਇਹ ਰਾਣਾ ਕੇਪੀ ਸਾਹਿਬ, ਜਿੱਥੇ ਰਾਜੇ ਵੜਿੰਗ ਦੀ ਗੱਡੀ ਫਸ ਜਾਂਦੀ ਆ, ਉੱਥੇ ਰਾਣਾ ਕੇਪੀ ਸਾਹਿਬ ਸਾਡੀ ਗੱਡੀ ਕੱਢਦੇ ਆ।
ਰਾਣਾ ਕੇਪੀ।